ਬਿਹਾਰ ਦੇ ਵਿੱਚ ਇੱਕ ਕਸਬਾ ਹੈ ਸਸਰਾਮ, ਜਿੱਥੇ ਇੱਕ ਸਿੱਖ ਰਹਿੰਦਾ ਸੀ, ਭਾਈ ਫੱਗੂ ਮੱਲ ਉਹਦਾ ਨਾਮ ਸੀ। ਸਾਰੇ ਇਲਾਕੇ ਦੀ, ਨਗਰ ਦੀ ਸੰਗਤ ਉਹਨੂੰ ਬੜੇ ਪਿਆਰ ਦੇ ਨਾਲ ਚਾਚਾ ਫੱਗੂ ਕਹਿੰਦੇ ਸਨ। ਉਹ ਇਲਾਕੇ ਦੇ ਵਿੱਚ ਬੜਾ ਸਿੱਖੀ ਦਾ ਪ੍ਰਚਾਰ ਕਰਦਾ ਸੀ। ਉਹ ਸਾਰੀ ਸੰਗਤ ਨੂੰ ਦਸਵੰਧ ਕੱਢਣ ਦੀ ਬੇਨਤੀ ਕਰਦਾ, ਫਿਰ ਉਹ ਸਾਰਾ ਦਸਵੰਧ ਇਕੱਠਾ ਕਰਕੇ ਗੁਰੂ ਸਾਹਿਬ ਤੱਕ ਪਹੁੰਚਾ ਦਿੰਦਾ ਸੀ। ਉਹਦੇ ਦਿਲ ਦੀ ਇੱਛਾ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਮੇਰੇ ਘਰ ਚਰਨ ਪਾਉਣ। ਉਹਦੀ ਇਹ ਦਿਲ ਦੀ ਇੱਛਾ ਤੇ ਇਲਾਕੇ ਦੇ ਲੋਕ, ਪਿੰਡ ਦੀ ਸੰਗਤ ਟਿੱਪਣੀਆਂ ਕਰਦੀ ਸੀ ਕਿ ਗੁਰੂ ਸਾਹਿਬ ਪੰਜਾਬ ਤੋਂ ਇੰਨੀ ਦੂਰ ਇੱਥੇ ਕਦੇ ਵੀ ਨਹੀਂ ਆਉਣ ਲੱਗੇ। ਪਰ ਉਹਦੀ ਇੰਨੀ ਸ਼ਰਧਾ ਸੀ, ਉਹਨੇ ਆਪਦੇ ਘਰ ਦਾ ਦਰਵਾਜ਼ਾ ਵੀ ਬੜਾ ਉੱਚਾ ਬਣਵਾਇਆ ਸੀ ਕਿ ਗੁਰੂ ਸਾਹਿਬ ਘੋੜੇ ਤੇ ਚੜ੍ਹੇ ਚੜ੍ਹਾਏ ਅੰਦਰ ਆ ਜਾਣ, ਤੇ ਆਪਣੇ ਘਰ ਦਾ ਦਰਵਾਜ਼ਾ ਹਰ ਵੇਲੇ ਖੁੱਲ੍ਹਾ ਰੱਖਦਾ ਸੀ ਕਿ ਜਦੋਂ ਵੀ ਗੁਰੂ ਸਾਹਿਬ ਆਉਣ, ਉਹਨਾਂ ਨੂੰ ਬਾਹਰ ਰੁਕ ਕੇ ਇੰਤਜ਼ਾਰ ਨਾ ਕਰਨਾ ਪਏ। ਇੱਕ ਦਿਨ ਅਚਾਨਕ ਹੀ ਗੁਰੂ ਤੇਗ ਬਹਾਦਰ ਸਾਹਿਬ ਬਨਾਰਸ ਤੋਂ ਚੱਲ ਕੇ ਸਸਰਾਮ ਪਹੁੰਚ ਗਏ। ਜਦੋਂ ਉਹਦੇ ਘਰ ਸਿੱਧਾ ਅੰਦਰ ਵਿਹੜੇ ਦੇ ਵਿੱਚ ਜਾ ਕੇ ਗੁਰੂ ਸਾਹਿਬ ਜੀ ਘੋੜੇ ਸਮੇਤ ਖੜ੍ਹੇ, ਤਾਂ ਉਹ ਚਰਨਾਂ ਤੇ ਡਿੱਗ ਪਿਆ ਤੇ ਵੈਰਾਗ ਦੇ ਹੰਝੂ ਉਹਦੇ ਵਗ ਤੁਰੇ। ਸਾਰੀ ਸੰਗਤ ਵੀ ਗੁਰੂ ਜੀ ਦੇ ਦਰਸ਼ਨਾਂ ਵਾਸਤੇ ਉਹਦੇ ਘਰ ਪਹੁੰਚ ਗਈ। ਗੁਰੂ ਸਾਹਿਬ ਨੇ ਕਿਹਾ ਵੀ ਸਿੱਖਾ, ਲਿਆ ਦਸਵੰਧ ਭੇਟਾ ਕਰ। ਭਾਈ ਫੱਗੂ ਮੱਲ ਨੇ ਜਿਹੜਾ ਦਸਵੰਧ ਇਕੱਠਾ ਕਰਦਾ ਸੀ, ਉਹ ਵੱਖ-ਵੱਖ ਝੋਲੀਆਂ 'ਚ ਪਾ ਕੇ ਰੱਖਦਾ ਸੀ। ਸਾਰਾ ਦਸਵੰਧ ਲਿਆ ਕੇ ਉਹਨੇ ਗੁਰੂ ਸਾਹਿਬ ਦੇ ਚਰਨਾਂ 'ਚ ਭੇਟ ਕਰਤਾ। ਗੁਰੂ ਸਾਹਿਬ ਜੀ ਨੇ ਕਿਹਾ, ਭਾਈ, ਸਾਰਾ ਦਸਵੰਧ ਤੂੰ ਨਹੀਂ ਦਿੱਤਾ, ਕੁਛ ਰਹਿ ਗਿਆ, ਉਹ ਵੀ ਲਿਆ। ਭਾਈ ਫੱਗੂ ਸੋਚਾਂ ਵਿੱਚ ਪੈ ਗਿਆ ਵੀ ਦਸਵੰਧ ਤਾਂ ਮੈਂ ਸਾਰਾ ਲਿਆ ਤਾ। ਉਹਨੇ ਫਿਰ ਬੇਨਤੀ ਕੀਤੀ ਕਿ ਮਹਾਰਾਜ, ਮੈਂ ਸਾਰਾ ਦਸਵੰਧ ਭੇਟਾ ਕਰਤਾ, ਹੋਰ ਦਸਵੰਧ ਨਹੀਂ ਰਹਿ ਗਿਆ। ਗੁਰੂ ਸਾਹਿਬ ਨੇ ਕਿਹਾ ਕਿ ਭਾਈ, ਯਾਦ ਕਰ, ਕੋਈ ਨਾ ਕੋਈ ਦਸਵੰਧ ਰਹਿ ਗਿਆ, ਉਹ ਵੀ ਲਿਆ ਦੇ। ਉਹਨੇ ਬੇਨਤੀ ਕੀਤੀ ਕਿ ਮਹਾਰਾਜ, ਮੈਂ ਭੁੱਲਣਹਾਰ ਹਾਂ, ਮੈਂ ਭੁੱਲ ਗਿਆ ਹੋਵਾਂਗਾ, ਤੁਸੀਂ ਆਪ ਹੀ ਕਿਰਪਾ ਕਰਕੇ ਦੱਸੋ ਜੋ ਦਸਵੰਧ ਰਹਿ ਗਿਆ। ਫਿਰ ਗੁਰੂ ਸਾਹਿਬ ਨੇ ਬਾਹਰ ਵਿਹੜੇ 'ਚ ਲੱਗੀ ਬੇਰੀ ਵੱਲ ਹੱਥ ਕਰਕੇ ਕਿਹਾ, ਭਾਈ, ਉਹ ਬੇਰੀ ਵੀ ਤਾਂ ਸਾਡੀ ਏ। ਉਹਦੀਆਂ ਅੱਖਾਂ 'ਚੋਂ ਹੰਝੂ ਵਗ ਤੁਰੇ। ਫਿਰ ਗੁਰੂ ਸਾਹਿਬ ਨੇ ਉਹਨੂੰ ਕਿਹਾ ਵੀ ਸਾਰੀ ਸੰਗਤ ਨੂੰ ਇਹ ਬੇਰੀ ਬਾਰੇ ਦੱਸ। ਫਿਰ ਭਾਈ ਫੱਗੂ ਮੱਲ ਨੇ ਸਾਰੀ ਸੰਗਤ ਨੂੰ ਦੱਸਿਆ, ਮੈਂ ਇੱਕ ਵਾਰ ਦਸਵੰਧ ਇਕੱਠਾ ਕਰਦਾ ਕਰਦਾ ਇੱਕ ਨਗਰ ਵਿੱਚ ਗਿਆ, ਉੱਥੇ ਇੱਕ ਗਰੀਬ ਔਰਤ ਸੀ। ਮੈਂ ਉਹਨੂੰ ਬੇਨਤੀ ਕੀਤੀ, ਗੁਰੂ ਜੀ ਨੂੰ ਦਸਵੰਧ ਘੱਲਣਾ ਹੈ, ਕੁਛ ਨਾ ਕੁਛ ਤੂੰ ਭੇਟਾ ਕਰ। ਉਹਨੇ ਕਿਹਾ ਕਿ ਅਸੀਂ ਗਰੀਬ ਆ, ਮੇਰੇ ਕੋਲ ਕੁਝ ਨਹੀਂ ਹੈਗਾ ਗੁਰੂ ਸਾਹਿਬ ਨੂੰ ਦੇਣ ਵਾਸਤੇ, ਮੈਂ ਦਸਵੰਧ ਨਹੀਂ ਦੇ ਸਕਦੀ। ਇਹ ਫੱਗੂ ਨੇ ਫਿਰ ਬੇਨਤੀ ਕੀਤੀ ਵੀ ਕੁਝ ਨਾ ਕੁਝ ਜ਼ਰੂਰ ਦੇ। ਤਾਂ ਉਹਨੇ ਖਿਝ ਕੇ ਗੁੱਸੇ ਦੇ ਨਾਲ ਇੱਕ ਮੁੱਠ ਮਿੱਟੀ ਦੀ ਭਰ ਕੇ ਭਾਈ ਫੱਗੂ ਨੂੰ ਫੜਾਤੀ ਕਿ ਮੇਰੇ ਕੋਲ ਤੇ ਆਹ ਏ, ਤੂੰ ਲੈ ਜਾ। ਭਾਈ ਫੱਗੂ ਉਹ ਮਿੱਟੀ ਦੀ ਮੁੱਠ ਲੈ ਕੇ ਹੀ ਘਰ ਆ ਗਿਆ ਕਿ ਇਹ ਮਿੱਟੀ ਗੁਰੂ ਸਾਹਿਬ ਦੀ ਏ। ਉਹ ਮਿੱਟੀ ਦੇ ਵਿੱਚ ਇੱਕ ਬੇਰੀ ਦੀ ਗਿਟਕ ਸੀ। ਉਹਨੇ ਉਹ ਲਿਆ ਕੇ ਮਿੱਟੀ ਆਪਣੇ ਵਿਹੜੇ ਦੇ ਵਿੱਚ ਨੱਪ ਦਿੱਤੀ, ਜਿੱਥੇ ਬੇਰੀ ਉੱਗ ਗਈ ਤੇ ਉਹ ਬੇਰੀ ਦਾ ਦਰਖਤ ਬਣ ਗਿਆ। ਇਹ ਸਾਰੀ ਵਾਰਤਾਲਾਪ ਸੁਣ ਕੇ ਸਾਰੀ ਸੰਗਤ ਭਾਵਨਾ ਦੇ ਨਾਲ ਵੈਰਾਗ ਵਿੱਚ ਆ ਗਈ। ਗੁਰੂ ਸਾਹਿਬ ਨੇ ਕਿਹਾ, ਭਾਈ ਫੱਗੂ, ਤੂੰ ਧੰਨ ਏ, ਜਿਹਨੇ ਗੁਰੂ ਦੇ ਨਾਂ ਤੇ ਮਿੱਟੀ ਵੀ ਝੋਲੀ ਵਿੱਚ ਪਵਾ ਲਈ। ਇੰਨੀ ਸ਼ਰਧਾ ਦੇ ਕਰਕੇ ਹੀ ਗੁਰੂ ਸਾਹਿਬ ਸਪੈਸ਼ਲ ਉਹਦੇ ਘਰ ਉਹਦੇ ਚਰਨ ਪਾਉਣ ਵਾਸਤੇ, ਉਹਨੂੰ ਦਰਸ਼ਨ ਦੇਣ ਵਾਸਤੇ ਉਹਦੇ ਨਗਰ ਸਸਰਾਮ ਵਿੱਚ ਪਹੁੰਚੇ।